ਛੇ ਦੰਦ। ਉਹ ਦੇਖ ਕੇ ਗਏ ਯਾਰ, ਘਰੇ ਕਹਿੰਦਾ ਓਕੇ ਆ।
ਕਿੰਨਾ ਮੁੱਲ ਕੀ ਕੀਤਾ ਇਹਦਾ?
13,500 ਰੁਪਏ।
ਆ ਦੇਖੀ ਆ, ਵਧੀਆ ਪੱਠ।
ਚੱਲ ਜੂ ਗੱਭਣ ਪੱਠ।
ਚੱਲ ਜਾਏਗੀ।
ਗੱਭਣ ਆ, ਚੱਲਦੀ ਆ ਯਾਰ।
ਚਲੇਗੀ।
ਚੱਲੂਗੀ ਸਾਰਾ ਕੁਝ ਯਾਰ।
चलती कि नहीं?
ਚੱਲਣੀ ਆ ਯਾਰ। ਲੈ ਓਏ। ਬੋਲ। ਚਾਰ ਆ, ਚਾਰ।
ਦਾ ਵੀਰੇ, ਕਿੰਨੇ ਦੀ ਪਾਉਣਾ ਹੋਰ?
ਮੈਂ ਦੱਸ ਯਾਰ।
ਲੱਸੀ ਜੀ। ਲੱਸੀ ਜੀ।
ਹਟ ਜਾਓ, ਹਟ ਜਾਓ, ਤੁਸੀਂ ਹਟ ਜਾਓ।
ਲਾ ਨਹੀਂ ਕੋਈ ਨਾ ਮਾਰੀ।
ਨਾਲੇ ਹਾਕਾਂ ਮਾਰੀ ਜਾਣਾ ਵੀ ਇਹਨਾਂ ਹੋਰ ਪਾ ਲਓ, ਹੁਣ ਕਹਿੰਦਾ ਹਟ ਜਾਓ, ਹਟ ਜਾਓ।
ਮੈਂ ਤਾਂ ਬਾਜਾਂ ਮਾਰੀ
ਬਾਜਾਂ ਉੱਥੇ ਕੱਪੜੇ ਪਾੜੀ ਜਾਣੇ ਅਗਲੇ ਨੇ ਹੁਣ ਦੂਜੇ ਆ ਕੇ।
ਕਾਤੀਆਂ ਮਾਰੀ ਜਾਂਦੇ
ਹਾਂ, ਕਾਤੀਆਂ ਮਾਰਨੇ ਕਾਤੀਆਂ।
ਯਾਰ, ਛੇ ਨਹੀਂ ਕਰਦੇ ਚੱਲ। ਚੱਲ ਜਾਇਜ਼ ਗੱਲ ਆਪ ਹੀ ਕਰੇ, ਬਣ ਪਕਾ ਦੇ। ਮੈਂ ਕੀ 13.5 ਮੰਗਿਆ ਸੀ? ਤਾਂ 12.5।
ਚੱਲ ਮੰਗਣ ਦਾ ਤੂੰ ਹੁਣ ਦੁਬਾਰੇ 15 ਮੰਗਣਾ।
ਬਾਤ ਕਰ ਲੈ।
ਪਿੱਛੇ ਨਹੀਂ ਕਰੇ।
ਨਹੀਂ ਪਾਉਂਦੇ।
ਕਿੰਨਾ ਕੁ ਧਾਨਾ ਉਨੀ ਗੱਲ ਕਰ ਯਾਰ।
ਤੂੰ ਕਿਉਂ ਕਹਦੇ? ਤੂੰ ਕਹਦੇ ਇੱਕੋ।
ਨਹੀਂ ਹੋਣੀ, 10 10। ਉਹ ਨਹੀਂ ਚਾਚਾ, 10 ਨਹੀਂ।
ਬਸ ਦੇ ਰੁਪਈਏ।
ਉਹ ਨਹੀਂ, ਆ ਕੀ ਕਰਦਾ ਤੂੰ?
ਭੈਣ ਦੇ ਆ, ਫੇਰ ਵੀ ਸਮਝ ਆਉਂਦੀ ਤੁਹਾਨੂੰ ਯਾਰ। ਮੈਂ ਨਾ ਉਹ 100 ਦੀ ਖਾਤਰ ਆਪਦਾ ਭੈਣਾ ਸਾਡੀ ਮੰਗੜੀ ਜਾਂਦਾ ਗਾ।
ਚੱਲ ਲੈ ਯਾਰ।
ਲੈ ਵੀ ਆਹ ਪੱਠ ਦਾ ਇੱਕ ਦਾ ਹੋ ਗਿਆ ਸੌਦਾ ਧਨੌਲਾ ਬੱਕਰਾ ਮੰਡੀ 'ਚ।
ਲੈ ਫੜ।
ਹਰ ਬੁੱਧਵਾਰ ਨੂੰ ਲੱਗਦੀ ਆ। ਪਹੁੰਚਿਆ ਕਰੋ ਵੱਧ ਤੋਂ ਵੱਧ, ਵਧੀਆ ਸੌਦੇ ਹੁੰਦੇ ਨੇ।
ਪੈਸੇ ਦੇਣੇ ਮੈਨੇ। ਨਾਲ ਵਰਜੀ ਚੰਗੀ ਆ, ਜਿਹੜੀ ਗੱਲ ਕਾਹਦੀ ਕਰਦਾ ਤੂੰ ਚਾਚੇ ਯਾਰ। ਹੋਰ ਕਰਾਉਣੀ ਮੰਡੀ ਚ ਉਹ ਜਾਣ ਦੇ, ਉਹ 11 ਦੀ ਕਹਿ ਗਿਆ ਮੈਨੂੰ ਪਹਿਲਾਂ, ਕਹਿੰਦਾ 11 ਤੱਕ ਦੇ ਦੇਗਾ।
ਮੈਂ 8000 ਦੀ ਕਿਹਾ ਸੀ।
ਇਹ ਤੇਰੀ ਕਦਰ ਕਰ ਲਈ ਮੈਂ ਤੇਰੇ ਨਾਲ ਨਾਲ ਲਾ ਉਰੇ। ਐਂ ਕਹਿ ਕੇ ਦੇਣੇ ਆਪਾਂ ਨੂੰ।
ਮੈਥੋਂ ਬਿਨਾਂ ਸੌਦਾ ਕਰ ਜੇ ਮੰਡੀ ਦੇ ਹੁਣ ਹਟ।
ਉਹ ਕਹਿੰਦਾ ਮੈਂ ਉਹ ਕਹਿੰਦਾ ਮੈਂ ਇੱਕ ਵਾਰੀ ਫੇਰੀ ਤਾਂ ਪਾਸ ਕਰਾ, ਮੈਂ ਕਰਾ ਲਾ, ਕੋਈ ਚੱਕਰ ਨਹੀਂ।
ਹੈਂ?
ਆ ਦੇਖ ਲਾ, ਤੇਰੇ ਨਾਲੋਂ 1000 ਘੱਟ ਦੇਤੀ ਇਹਨੂੰ ਮੈਨੇ, ਇਹਦੀ ਕਦਰ ਕਰਕੇ।
ਉਦੋਂ ਸੌਦੇ ਨਹੀਂ ਹੁੰਦੇ ਉਹ ਤੋਂ। ਹਾਂ, ਗਰਮੀ ਮੰਨਦਾ ਉਹ। ਗੱਡੀ ਤਾਂ ਆ ਲਿਆਂਦਾ ਬਾਈ ਤਾਂ। ਹਾਂ।
ਚੱਲ ਹੁਣ ਆਹ ਇੱਕ ਹੋਰ ਪਾ ਕਾਲੀ।
ਉਹ ਬਸ ਹੁਣ।
ਕਾਲੀ ਵੀ ਪਾ।
ਕਾਲੀ ਤੈਨੂੰ ਕਹਿਤਾ।
ਆਪਣੇ ਪੰਜ ਨਾ ਹੋ ਗਿਆ ਅੱਜ।
ਲੈ ਵੀ ਹੋ ਗਿਆ ਇਹਦਾ ਵੀ ਸੌਦਾ।
ਉਹ ਤਾਂ ਪਾ ਕੇ ਜਾਵਾਂ ਜਿਹੜਾ ਕੋਈ ਹਿਸਾਬ ਨਾਲ ਆ ਵੀ ਕਰਾ।
ਲਿਆ ਲਿਆ।
ਆ ਵੀ ਲੈ। ਉਹ ਮੰਨਦਾ ਚੀਜ਼ ਆ ਇਹ।
ਉਹ ਤੈਨੂੰ ਕਹਿਤਾ 15,000
ਓਏ ਉਹਨੇ ਵੀ ਕਾਟੂ ਨੂੰ 18 ਦੇ ਵੇਚ ਦੂੰ।
ਯਾਰ ਮੈਂ ਵਧਾਤਾ।
ਹੋਰ ਕੀ ਆ?
1000 ਰੁਪਏ।
ਤੇਰੇ 14 ਲਾਏ ਸੀ, 1000 ਤੂੰ ਆਪੇ ਵਧਾਤਾ।
ਮੈਂ ਆਪੇ ਵਧਾਤਾ।
ਕਾਟੂ ਵਾਲੇ ਨੂੰ ਦੇ ਦੂੰ।
ਤੂੰ ਵਧਾਇਆ ਨਾਲੇ।
ਮੈਂ 18 ਦੇ ਕੱਟਣ ਵਾਲਿਆਂ ਨੂੰ ਦੇ ਦੂੰ, ਜਿਹੜੇ ਛੁਰੀ
ਲੈ ਵੀ ਇੱਕ ਹੋਰ ਹੋ ਗਿਆ ਸੌਦਾ।
ਚੱਲ ਨਾ ਕੱਟਣ ਵਾਲੇ ਤੂੰ ਐ ਕਰ।
ਧਨੌਲਾ ਬੱਕਰਾ ਮੰਡੀ ਵੱਧ ਤੋਂ ਵੱਧ ਸੌਦੇ ਹੁੰਦੇ ਨੇ।
ਆਉਂਦੀ ਆ, ਮਗਰ ਆਉਂਦੀ ਆ।
ਨਹੀਂ, ਉਹ ਨਹੀਂ, ਨਹੀਂ।
ਪਹੁੰਚਿਆ ਕਰੋ ਵੱਧ ਤੋਂ ਵੱਧ।
ਉਹ ਫੜਾ ਦੇ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਵੀਰ, BAGGApb19।
ਰੇਤਾ ਦਾ ਪੱਟ ਗਿਆ ਜੀ।
ਲੈ ਮੈਨੂੰ 200 ਰੁਪਏ ਦੇ, ਮੈਂ ਪਰਚੀ ਬਣਾ ਕੇ ਲਿਆ ਦੇਣਾ।